ਸੁਖਜਿੰਦਰ ਰੰਧਾਵਾ ਦੀ ਥਾਂ ਚੰਨੀ ਨੂੰ ਮੁੱਖ ਮੰਤਰੀ ਬਣਾਉਣ ਦਾ ਫੈਸਲਾ ਪਾਰਟੀ ਹਾਈਕਮਾਨ ਦਾ ਸੀ, ਜਦੋਂ ਕਿ ਚੰਨੀ ਨਾਲ ਇੱਕ ਵੀ ਵਿਧਾਇਕ ਨਹੀਂ ਸੀ। ਇਹ ਕਹਿਣਾ ਸੀ ਪੰਜਾਬ ਕਾਂਗਰਸ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਦਾ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਵੜਿੰਗ ਨੇ ਕਿਹਾ ਕਿ ਕਾਂਗਰਸ ਇਕਜੁੱਟ ਹੈ, ਵਿਰੋਧੀ ਝੂਠੀਆਂ ਖਬਰਾਂ ਫੈਲਾ ਰਹੇ ਨੇ।
ਚੰਨੀ ਸਾਹਿਬ ਦੇ ਬਿਆਨ ਤੇ ਮੈਂ ਟਿੱਪਾ ਟਿੱਪਣੀ ਨਹੀਂ ਕਰਾਂਗਾ, ਕਿਉਂਕਿ ਇਸ ਤਰ੍ਹਾਂ ਦੇ ਜਿਹੜੇ ਮਾਮਲੇ ਹੈ, ਉਹਨਾਂ ਤੇ ਜਿਹੜਾ ਪ੍ਰਧਾਨ ਹੁੰਦਾ ਹੈ, ਉਹ ਆਪਣੀ ਟਿੱਪਾ ਟਿੱਪਣੀ ਨਹੀਂ ਦਿੰਦਾ, ਉਹ ਪਾਰਟੀ ਪਲੇਟਫਾਰਮ ਤੇ ਦਿੰਦਾ। ਲੇਕਿਨ ਪੰਜਾਬ ਦੀ ਜਿੱਥੋਂ ਤੱਕ ਗੱਲ ਹੈ, ਕੇਵਲ ਹਿੰਦੁਸਤਾਨ 'ਚ ਇੱਕ ਹੀ ਸੂਬਾ ਹੈ ਜਿੱਥੇ ਸਾਂਝੀ ਵਾਰਤਾ ਦਾ ਪ੍ਰਤੀਕ ਹੈਗਾ ਇਹ ਸੂਬਾ ਪੰਜਾਬ, ਜਿੱਥੇ ਮਾਨਸ ਕੀ ਜਾਤ ਸਭੇ ਏਕ ਪਹਿਚਾਨਬੋ, ਸਾਡੇ ਗੁਰੂਆਂ ਨੇ ਸਾਨੂੰ ਇੱਕ ਫਰਮਾਨ ਦਿੱਤਾ ਸੀ ਜਿਹਨੂੰ ਹਰ ਵਿਅਕਤੀ ਮੰਨਦਾ ਹੈ। ਇੱਥੇ ਜਾਤ ਪਾਤ ਦੇ ਨਾਮ ਤੇ ਕੋਈ ਵਿਅਕਤੀ ਅਗਰ ਰਾਜਨੀਤੀ ਕਰਨ ਦੀ ਸੋਚੇਗਾ ਤਾਂ ਉਹ ਤਬਾਹ ਹੋ ਜਾਏਗਾ, ਕਿਉਂਕਿ ਅਸੀਂ ਸਰਬ ਧਰਮਾਂ ਨੂੰ ਮੰਨਦੇ ਹਾਂ, ਸਰਬ ਜਾਤੀਆਂ ਨੂੰ ਮੰਨਦੇ ਹਾਂ। ਸਾਨੂੰ ਤਾਂ ਇਹ ਅੱਜ ਤੱਕ ਪਤਾ ਹੀ ਨਹੀਂ ਲੱਗਿਆ ਸਾਡੇ ਪਿੰਡਾਂ 'ਚ, ਸਾਡੇ ਘਰਾਂ 'ਚ ਕਿ ਕੌਣ ਦਲਿਤ ਹੈ, ਕੌਣ ਕ੍ਰਿਸਚੀਅਨ ਹੈ, ਕੌਣ ਹਿੰਦੂ ਹੈ। ਇੱਥੇ ਅਪਰ ਕਾਸਟ ਦੀ ਗੱਲ ਜਾਂ ਦਲਿਤ ਦੀ ਗੱਲ ਹੀ ਨਹੀਂ ਕਰ ਸਕਦਾ, ਔਰ ਜਿਹੜਾ ਵੀ ਕਰੇਗਾ ਵਿਅਕਤੀ, ਉਹਦਾ ਬਹੁਤ ਵੱਡਾ ਨੁਕਸਾਨ ਹੋਏਗਾ, ਕਿਉਂਕਿ ਸਾਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਕਿਹਾ ਕਿ ਤੁਹਾਡੇ ਖੂਨ ਦਾ ਰੰਗ ਲਾਲ ਹੈ ਤੇ ਅਸੀਂ ਸਭ ਨੂੰ ਪ੍ਰੇਮ ਕਰਨਾ ਤੇ ਇੱਕ ਅੱਖ ਨਾਲ ਵੇਖਣਾ। ਜਾਤ ਪਾਤ ਤਾਂ ਅਨੰਦਪੁਰ ਸਾਹਿਬ ਖਤਮ ਕਰਤੀ ਸੀਗੀ, ਕੋਈ ਐਸੀ ਜਾਤ ਪਾਤ। ਇਹ ਬੀਜੇਪੀ ਦਾ ਏਜੰਡਾ ਹੈ ਟੋਟਲੀ, ਜਿਹੜਾ ਬਾਈਫਰਗੇਸ਼ਨ, ਪੋਲਰਾਈਜੇਸ਼ਨ, ਧਰਮ ਦੇ ਨਾਮ ਤੇ, ਜਾਤੀ ਦੇ ਨਾਂ ਤੇ, ਮੰਦਿਰ ਦੇ ਨਾਮ ਤੇ, ਗੁਰਦੁਆਰਾ ਦੇ ਨਾਮ ਤੇ, ਕਬਰਿਸਤਾਨ ਦੇ ਨਾਮ ਤੇ, ਸ਼ਮਸ਼ਾਨ ਘਾਟ ਦੇ ਨਾਮ ਤੇ, ਇਹ ਰਾਜਨੀਤੀ, ਮੁਸਲਮਾਨ ਦੇ ਨਾਮ ਤੇ ਇਹ ਰਾਜਨੀਤੀ ਤਾਂ ਬੀਜੇਪੀ ਕਰਦੀ ਹੈ, ਕਾਂਗਰਸ ਤਾਂ
तो चरणजीत
ਵੜਿੰਗ ਸਾਹਿਬ, ਇਸ ਬਿਆਨ ਤੋਂ ਬਾਅਦ ਕੇਵਲ ਢਿੱਲੋਂ ਕਹਿ ਰਹੇ ਨੇ ਕਿ ਬੀਜੇਪੀ ਦੇ ਵਿੱਚ ਸਾਰੇ ਧਰਮਾਂ ਦਾ, ਸਾਰੀ ਜਾਤੀਆਂ ਦਾ ਸਤਿਕਾਰ ਕੀਤਾ ਜਾਂਦਾ, ਕਹਿੰਦੇ ਤੁਸੀਂ ਬੀਜੇਪੀ ਚ ਆ ਜਾਓ।
चन्नी भी क्या बीजेपी की लैंग्वेज बोल रहे हैं? चरणजीत चन्नी भी क्या बीजेपी की लैंग्वेज बोल रहे हैं?
ਉਹ ਮੇਰੇ ਕਿਆ, ਮੈਂ ਤਾਂ ਫਿਰ ਕਹਿ ਰਿਹਾ ਕਿ ਬੀਜੇਪੀ ਹਿੰਦੁਸਤਾਨ ਦੇ ਪ੍ਰਧਾਨ ਅੱਜ ਦਲਿਤ ਨੇ ਖਰਗੇ ਸਾਹਿਬ, ਔਰ ਸਾਨੂੰ ਬੜਾ ਮਾਣ ਹੈ ਇਸ ਗੱਲ ਤੇ ਕਿ ਸਾਡੇ ਪ੍ਰਧਾਨ ਮਲਿਕਾਰਜੁਨ ਖਰਗੇ ਨੇ। ਮੈਂ ਪਰਸੋਂ ਇਹ ਗੱਲ ਕਹੀ ਕਿ 34 ਸੀਟਾਂ ਰਿਜ਼ਰਵ ਨੇ ਪੰਜਾਬ 'ਚ, ਲੇਕਿਨ ਅਗਰ 50 ਬੰਦੇ ਕਾਬਿਲ ਹੋਣ ਜਾਂ ਹੋਰ ਵੀ, ਕਿਉਂ ਨਹੀਂ ਲੜ ਸਕਦੇ ਚੁਣਾਵ? ਇੱਥੇ ਕਾਬਲੀਅਤ ਦੇ ਨਾਮ ਤੇ ਜਾਤ ਪਾਤ ਨਾਲ ਥੋੜੀ ਦੇਖਿਆ ਜਾਂਦਾ ਹੈ। ਇਹ ਬੀਜੇਪੀ ਦਾ ਏਜੰਡਾ ਪੋਲਰਾਈਜੇਸ਼ਨ, ਪਾੜੋ ਤੇ ਰਾਜ ਕਰੋ ਅੰਗਰੇਜ਼ਾਂ ਦਾ।
पर वही है, चरणजीत चन्नी क्या बीजेपी की लैंग्वेज बोल रहे हैं?
ਉਹ ਯਾਰ, ਮੈਂ ਕਿਹਾ, ਮੈਂ ਚਰਨਜੀਤ ਸਿੰਘ ਚੰਨੀ ਤੇ ਜਿਹੜਾ ਟਿੱਪਾ ਟਿੱਪਣੀ ਹੈ, ਅਗਰ ਕੋਈ ਗੱਲ ਹੋਏਗੀ ਉਹਨਾਂ ਦੇ ਬਿਆਨ ਤੇ, ਉਹ ਮੈਂ ਨਹੀਂ ਕਰਨਾ ਚਾਹੁੰਦਾ। ਉਹ ਮੈਂ ਪਾਰਟੀ ਪਲੇਟਫਾਰਮ ਤੇ ਆਪਣੇ ਹਾਈ ਕਮਾਂਡ ਜਦ ਪੁੱਛੇਗੀ ਜਾਂ ਕੋਈ ਗੱਲ ਹੋਏਗੀ, ਉਹ ਕਰਾਂਗੇ।
आपको लग रहा है कि जो ਐਸਸੀ ਕਮਿਊਨਿਟੀ ਹੈ, ਐਸਸੀ ਕਮਿਊਨਿਟੀ।
ਕੇਵਲ ਢਿੱਲੋਂ ਨੇ ਉਹਨਾਂ ਨੂੰ welcome ਕੀਤਾ, ਕਹਿੰਦੇ ਆ ਜਾਓ ਬੀਜੇਪੀ 'ਚ।
ਕੇਵਲ ਢਿੱਲੋਂ ਨੇ welcome ਕੀਤਾ ਜਾਂ ਨਹੀਂ ਕੀਤਾ, ਯਾਰ ਇਸ ਗੱਲ ਦੇ ਬਾਰੇ ਮੈਂ ਕੁਝ, ਪਰ ਮੈਨੂੰ ਇੱਕ ਗੱਲ ਦੱਸੋ, ਕੀ ਪੰਜਾਬ ਦੇ ਅੰਦਰ ਸੁਖਜਿੰਦਰ ਰੰਧਾਵਾ ਮੁੱਖ ਮੰਤਰੀ ਬਣ ਨਹੀਂ ਰਿਹਾ ਸੀ? ਜਦੋਂ ਸੁਖਜਿੰਦਰ ਰੰਧਾਵਾ ਪੰਜਾਬ ਦੇ ਅੰਦਰ ਮੁੱਖ ਮੰਤਰੀ ਬਣ ਰਹੇ ਸੀ ਤੇ ਅਚਨਚੇਤ ਇਹ ਫਰਮਾਨ ਆਉਂਦਾ ਹੈ ਕਿ ਹੁਣ ਚੰਨੀ ਸਾਹਿਬ ਹੋਣਗੇ। ਹਾਲਾਂਕਿ ਕੋਈ ਐ ਨਹੀਂ ਸੀ ਵੀ ਚੰਨੀ ਸਾਹਿਬ ਦੇ ਨਾਲ ਕੋਈ ਐਮਐਲਏ ਸਾਹਿਬਾਨ ਸੀ, ਇੱਕ ਵੀ ਨਹੀਂ ਸੀ, ਇੱਕ ਵੀ ਨਹੀਂ ਸੀ। ਪਰ ਚੰਨੀ ਸਾਹਿਬ ਦਾ ਜਦੋਂ ਫਰਮਾਨ ਆਇਆ, ਕਿਸੇ ਵਿਅਕਤੀ ਨੇ ਨਹੀਂ ਕਹਿਣਾ ਕਿ ਕੋਈ ਦਲਿਤ ਹੈ ਜਾਂ ਹਿੰਦੂ ਹੈ ਜਾਂ ਸਿੱਖ ਹੈ, ਸਾਡੇ ਚੰਨੀ ਸਾਹਿਬ ਸਿਰ ਦੇ ਤਾਜ ਬਣ ਗਏ, ਕਿਉਂਕਿ ਚੰਨੀ ਸਾਹਿਬ ਸਾਨੂੰ ਸਿਖਾਇਆ ਹੀ ਨਹੀਂ ਵੀ ਕੋਈ ਜਾਤ ਪਾਤ ਹੈ, ਵੀ ਅਪਰ ਕਾਸਟ ਨੂੰ ਲਾਹ ਕੇ, ਜਾਖੜ ਨੂੰ ਲਾਹ ਕੇ ਤੇ ਚੰਨੀ ਸਾਹਿਬ ਨੂੰ ਸੀਐਲਪੀ ਬਣਾਇਆ। ਨਹੀਂ ਬਣਾਇਆ ਤਾਂ ਤੁਸੀਂ ਦੱਸ ਦਿਓ। ਅਪਰ ਕਾਸਟ ਅਮਰਿੰਦਰ ਸਿੰਘ ਨੂੰ ਲਾਹ ਕੇ ਚੰਨੀ ਸਾਹਿਬ ਨੂੰ ਪੰਜਾਬ ਦਾ ਮੁੱਖ ਮੰਤਰੀ ਬਣਾਇਆ। ਨਹੀਂ ਬਣਾਇਆ ਤਾਂ ਤੁਸੀਂ ਦੱਸ ਦਿਓ। ਕਹਿਣ ਦਾ ਮਤਲਬ ਸੀਡਬਲਯੂਸੀ ਮੈਂਬਰ, ਐਗਰੀਕਲਚਰ ਕਮੇਟੀ ਦੇ ਚੇਅਰਮੈਨ ਚੰਨੀ ਸਾਹਿਬ, ਜਾਂ ਤਾਂ ਕਈ ਵਾਰੀ ਬੰਦਾ ਜ਼ੁਬਾਨ ਜ਼ਬੂਨ ਥਿੜਕ ਜਾਂਦੀ ਹੈ, ਪਤਾ ਨਹੀਂ, ਪਰ ਮੈਨੂੰ ਇਹ ਨਹੀਂ ਪਤਾ ਕਿ ਦਰਦ ਕਿੱਥੇ ਹੈ ਜਾਂ ਨਹੀਂ ਹੈ, ਲੇਕਿਨ ਪੰਜਾਬ ਸਾਂਝੀ ਵਾਰਤਾ ਦਾ ਪ੍ਰਤੀਕ ਹੈ।
ਲੇਕਿਨ ਦਰਦ ਕਿੱਥੇ ਹੈਗਾ ਦਰਦ?
ਇਹਦੇ ਵਿੱਚ ਜਾਤ ਪਾਤ, ਔਰ ਕਾਂਗਰਸ ਪਾਰਟੀ ਅਗਰ ਜਾਤ ਪਾਤ ਦੀ ਰਾਜਨੀਤੀ ਕਰਦੀ ਤਾਂ ਅੱਜ ਸੱਤਾ 'ਚ ਹੁੰਦੀ। ਰਾਹੁਲ ਗਾਂਧੀ ਕੁਰਸੀ ਦੇ ਵਾਸਤੇ ਦੇਸ਼ ਦੇ ਲੋਕਾਂ ਨੂੰ ਆਪਸ 'ਚ ਲੜਾ ਨਹੀਂ ਸਕਦੇ। ਤੇ ਮੈਂ ਬੇਨਤੀ ਕਰਾਂਗਾ,
ਵੜਿੰਗ ਸਾਹਿਬ, ਵੜਿੰਗ।
ਪਾਰਟੀ ਆਲਾ ਕਮਾਨ ਨੇ ਮੀਟਿੰਗ ਸੱਦੀ ਹੈ।
ਮੈਂ ਪੰਜਾਬ ਦੀ ਕਾਂਗਰਸ ਪਾਰਟੀ ਦੇ ਹਰ ਲੀਡਰ ਨੂੰ ਇਹ ਬੇਨਤੀ ਕਰਨੀ ਚਾਹੁੰਦਾ ਹਾਂ, ਕੋਈ ਵਿਅਕਤੀ ਬੀਜੇਪੀ ਦੀ ਸੋਚ ਤੇ ਗੱਲ ਕਰਨ ਤੋਂ ਸਾਨੂੰ ਸਾਰਿਆਂ ਨੂੰ ਗੁਰੇਜ਼ ਕਰਨੀ ਚਾਹੀਦੀ ਹੈ, ਕਿਉਂਕਿ ਬੀਜੇਪੀ ਦਾ ਏਜੰਡਾ ਅਸੀਂ ਦੇਸ਼ ਚੋਂ ਉਖਾੜਨਾ ਹੈ, ਨਾ ਕੇਵਲ ਪੰਜਾਬ 'ਚ, ਨਾ ਕੇਵਲ ਪੰਜਾਬ ਚੋਂ।
ਇਹ ਬੀਜੇਪੀ ਦੀ ਸੋਚ ਹੈ।
ਸੋ ਚੰਨੀ ਸਾਹਿਬ ਦੇ ਬਿਆਨ ਤੇ ਮੈਂ ਕੋਈ ਟਿੱਪਾ ਟਿੱਪਣੀ ਨਹੀਂ ਕਰਨਾ ਚਾਹੁੰਦਾ।
ਕਿਆ ਇਸ ਮਸਲੇ ਤੇ ਪਾਰਟੀ ਆਲਾ ਕਮਾਨ ਦੇ ਨਾਲ ਜਿਹੜੀ ਮੀਟਿੰਗ ਹੋਣ ਜਾ ਰਹੀ ਹੈ, ਉਸ ਦੇ ਵਿੱਚ ਚਰਚਾ ਹੋਏਗੀ ਜੀ?
ਭਰਤ ਭੂਸ਼ਣ ਆਸ਼ੂ, ਭਰਤ ਭੂਸ਼ਣ ਆਸ਼ੂ, ਕਿੱਕੀ ਢਿੱਲੋਂ, ਇੰਦਰਬੀਰ ਬੁਲਾਰੀਆ ने स्टेटमेंट इशू किया है कि चरणजीत चन्नी ने जो बोला है वो सही बोला है, फेयर रिप्रेजेंटेशन की बात की है और गलत तरीके से उनके जो बात है उसको पोर्ट्रे किया जा रहा है।
किसी ने क्या कहा, किसी ने क्या नहीं कहा, क्या फेयर है, क्या अनफेयर है, मेरे लिए तो सब ही फेयर है, क्योंकि मैं पार्टी का अध्यक्ष हूं। ना तो मैं कंडेम कर सकता हूं, ना कोई बात को ऊपर पक्ष में कह सकता हूं। मैं जो पार्टी की अंदर की बात है वो सारी की सारी पार्टी प्लेटफॉर्म पे ऊपर रख सकता हूं, लेकिन हमारी पार्टी की विचारधारा बहुत से लोगों को पता नहीं है।
कि पार्टी की विचारधारा क्या है। ये अकाली दल से कोई व्यक्ति या कोई किसी पार्टी से मेरे जैसा कोई नया बंदा पार्टी की विचारधारा, कॉन्स्टिट्यूशन नहीं जानता है, पार्टी की आइडियोलॉजी नहीं जानता।
ਦਿੱਲੀ ਜਿਹੜੀ ਮੀਟਿੰਗ ਸੱਦੀ ਹੋਈ ਹੈ, ਉਸ ਦੇ ਵਿੱਚ ਕੀ ਚਰਚਾ ਹੋਏਗੀ?
सारे पंजाब के लीडर्स हाईकमान ने बुलाया है 23 तारीख को आप सभी को, ये बात आप लोग रखेंगे वहाँ?
हाँ। देखो, बात ये है, हाई कमांड जो है अभी हाल ही में असम के लोगों को बुलाया था। अब 23 का अभी तक मेरे को फुरमान नहीं आया है। अगर मैं जाऊंगा वहां पर, 23 को बुलाएंगे तो वहां कोई पकौड़े खाने को तो बुलाया ही नहीं। बातचीत होगी पंजाब के मुद्दों पर, पंजाब के इश्यूज पर, कैसे रणनीति होनी चाहिए, कैसे आम आदमी पार्टी को उखाड़ फेंकना है, कैसे बीजेपी पोलराइजेशन, ये मनुस्मृति की सोच वाले लोगों को इस देश से भगाना है, कैसे अकाली दल ने जिसने गुरुओं का अपमान किया है उनके खिलाफ कैसे लड़ाई लड़नी है, ये तमाम बातें तो होंगी।
ਪੰਜਾਬ ਕਾਂਗਰਸ ਪ੍ਰਧਾਨ ਰਾਜਾ ਵੜਿੰਗ ਨੇ ਚਰਨਜੀਤ ਚੰਨੀ ਦੇ ਬਿਆਨ ਤੇ ਪ੍ਰਤੀਕਰਮ ਦੇਣ ਤੋਂ ਇਨਕਾਰ ਕੀਤਾ ਅਤੇ ਨਾਲ ਹੀ ਕਿਹਾ ਕਿ ਪਾਰਟੀ ਹਾਈ ਕਮਾਂਡ ਹੀ ਕਾਂਗਰਸ ਦੇ ਅਹਿਮ ਫੈਸਲੇ ਲੈਂਦੀ ਹੈ। ਉਹਨਾਂ ਕਿਹਾ ਕਿ ਕਾਂਗਰਸ ਵਿੱਚ ਕੋਈ ਪੱਖਪਾਤ ਨਹੀਂ ਹੁੰਦਾ, ਜ਼ਾਤ ਪਾਤ ਦੇ ਨਾਂ ਤੇ ਸਿਆਸਤ ਕਰਨ ਵਾਲੇ ਤਬਾਹ ਹੋ ਜਾਂਦੇ ਨੇ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।